ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਦੋ ਜੁਲਾਈ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਰਾਤ ਦੇ ਸਾਢੇ ਅੱਠ ਤੋਂ ਉੱਪਰ ਹੋ ਚੁੱਕੇ ਨੇ। ਗੱਲਬਾਤ ਮੌਨਸੂਨ ਦੀ ਕਰਾਂਗੇ। ਮੌਨਸੂਨ ਵਿੱਚ ਛੋਟੀ ਜਿਹੀ ਬ੍ਰੇਕ ਜ਼ਰੂਰ ਆਈ ਹੈਗੀ ਹੈ, ਜਿਹਦਾ ਕਰਕੇ ਮੌਸਮ ਖੁਸ਼ਕ ਹੋ ਚੁੱਕਿਆ ਹੈਗਾ। ਅਗਲੇ ਦੋ ਦਿਨ, ਮਤਲਬ ਕਿ ਤਿੰਨ ਤੇ ਚਾਰ ਜੁਲਾਈ, ਬਹੁਤੇ ਖੇਤਰਾਂ 'ਚ ਮੌਸਮ ਜ਼ਿਆਦਾਤਰ ਖੁਸ਼ਕ ਰਹਿ ਸਕਦਾ ਭਾਵੇਂ, ਪਰ ਫਿਰ ਵੀ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਗਰਜ ਚਮਕਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹੜੇ ਥੋੜੇ ਬਹੁਤ ਖੇਤਰਾਂ 'ਚ ਮੀਂਹ ਦੀ ਕਾਰਵਾਈ ਨੂੰ ਸੱਦਾ ਦੇ ਸਕਦੇ ਆ। ਕਿਤੇ ਕਿਤੇ ਤਕੜੀ ਝੱਟ ਵੀ ਲੱਗ ਸਕਦੀ ਹੈ, ਪਰ ਜ਼ਿਆਦਾਤਰ ਖੇਤਰਾਂ 'ਚ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀਗੀ। ਹਾਲਾਂਕਿ ਅਗਲੇ ਦੋ ਦਿਨ ਹੁੰਮਸ ਤੇ ਬੱਟ ਮੁੜ ਕੇ ਪਸੀਨੇ ਵਾਲੀ ਗਰਮੀ ਤੰਗ ਪਰੇਸ਼ਾਨ ਕਰਦੀ ਰਹਿ ਸਕਦੀ ਹੈ ਬਹੁਤੇ ਖੇਤਰਾਂ ਦੇ ਵਿੱਚ, ਪਰ ਇਸ ਤੋਂ ਬਾਅਦ ਪੰਜ ਜੁਲਾਈ ਤੋਂ, ਪੰਜ ਛੇ ਜੁਲਾਈ ਤੋਂ ਮੀਂਹ ਦੀਆਂ ਕਾਰਵਾਈਆਂ, ਮੌਨਸੂਨ ਦੀਆਂ ਕਾਰਵਾਈਆਂ ਫੇਰ ਤੋਂ ਵੱਧਦੀਆਂ ਦਿਖਾਈ ਦੇਣਗੀਆਂ। ਪੰਜ ਛੇ ਜੁਲਾਈ ਤੋਂ ਜਿਹੜਾ ਮੌਨਸੂਨ ਟਰੱਫ ਜਿਹੜੀ ਗੁਜਰਾਤ ਵੱਲ ਖਿਸਕੀ ਹੋਈ ਆ, ਉਹ ਵੀ ਪੰਜਾਬ ਵੱਲ ਸ਼ਿਫਟ ਹੋ ਜਾਣੀ ਆ ਤੇ ਉੱਪਰੋਂ ਇੱਕ ਪੱਛਮੀ ਸਿਸਟਮ ਵੀ ਦਸਤਕ ਦਿੰਦਾ ਦਿਖਾਈ ਦੇ ਰਿਹਾ। ਪੰਜ ਤੋਂ ਦਸ ਜੁਲਾਈ ਦੇ ਵਿਚਕਾਰ ਇੱਕ ਤਾਂ ਪੱਛਮੀ ਸਿਸਟਮ ਆ ਰਿਹਾ, ਦੂਜੇ ਪੱਖ ਤੋਂ ਮੌਨਸੂਨ ਟਰੱਫ ਜਿਹੜੀ ਪੰਜਾਬ ਵੱਲ ਸ਼ਿਫਟ ਹੋਣ ਜਾ ਰਹੀ ਹੈ, ਜਿਹਦਾ ਕਰਕੇ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਪੰਜ ਤੋਂ ਦਸ ਜੁਲਾਈ ਦੇ ਵਿਚਕਾਰ ਵੱਡੇ ਪੱਧਰ ਤੇ ਦਰਮਿਆਨੇ ਤੋਂ ਭਾਰੀ ਮੀਂਹਾਂ ਦੀ ਸੰਭਾਵਨਾ ਰਹੂਗੀ। ਪੱਛਮੀ ਸਿਸਟਮ ਦੇ ਰਲੇਵੇਂ ਕਾਰਨ ਕਿਤੇ ਕਿਤੇ ਦੋ ਚਾਰ ਜ਼ਿਲ੍ਹਿਆਂ 'ਚ ਕਿਤੇ ਕਿਤੇ ਭਾਰੀ ਤੋਂ ਭਾਰੀ ਮੀਂਹ ਵੀ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ। ਸੋ ਪੰਜ ਤੋਂ ਦਸ ਜੁਲਾਈ ਦੇ ਵਿਚਕਾਰ ਬਹੁਤੇ ਖੇਤਰਾਂ 'ਚ ਮੌਨਸੂਨ ਐਕਟਿਵ ਰਹੂਗੀ, ਕਾਫੀ ਖੇਤਰਾਂ 'ਚ ਮੀਂਹ ਦੇਖਣ ਨੂੰ ਮਿਲ ਸਕਦੇ ਆ ਤੇ ਅਗਲੇ ਦੋ ਦਿਨ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜ਼ਰੂਰ ਦੇਖਣ ਨੂੰ ਮਿਲਦੀਆਂ ਰਹਿ ਸਕਦੀਆਂ। ਹਾਲ ਦੀ ਘੜੀ ਇੰਨੀ ਕੁ ਅਪਡੇਟ ਹੈ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਧੰਨਵਾਦ।